ਵੀਰੋ, ਜਦੋਂ ਚਮਾਰ ਸਾਹਿਬ ਫਿਲਮ ਬਣਾਉਣ ਲੱਗੇ ਤੇ ਵਿੱਚੋਂ ਜਦੋਂ ਐਕਟਰ ਭੱਜਦੇ ਜਾਣ ਤੇ ਕਹਿਣ, ਨਹੀਂ ਨਹੀਂ ਯਾਰ, ਨਾ ਬਦਲੋ, ਚਮਾਰ ਸਾਹਿਬ ਨਹੀਂ, ਰਵਿਦਾਸੀਆ ਸਾਹਿਬ ਲਿਖੋ, ਕੋਈ ਕੁਛ ਕਵੇ, ਕੋਈ ਕੁਛ ਕਵੇ, ਤਾਂ ਮੈਂ ਡਰ ਗਿਆ, ਮੈਂ ਡਰ ਗਿਆ। ਤੇ ਵੀਰੋ, ਮੈਂ ਕਿਹਾ ਵੀ ਇੱਦਾਂ ਫਿਲਮ ਕਿੱਦਾਂ ਬਣੂਗੀ? ਨੀਟੂ ਸ਼ਟਰਾਂ ਵਾਲਾ ਵੀ ਭੱਜ ਗਿਆ। ਫਿਰ ਜਦੋਂ ਅਸੀਂ ਜਿੱਥੇ ਸ਼ੁਰੂ ਕਰਨਾ ਸੀ ਪਹਿਲਾ ਸੀਨ, ਉੱਥੇ GURU RAVIDAS ਮਹਾਰਾਜ ਦਾ ਟੈਂਪਲ ਸੀ। ਮੈਂ ਉੱਥੇ ਫਿਰ GURU RAVIDAS ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ ਵੀ ਗੁਰੂ ਮਹਾਰਾਜ, ਇਹ ਫਿਲਮ ਤੁਸੀਂ ਆਪ ਹੀ ਬਣਾਉਣੀ ਆ, ਮੈਨੂੰ ਨਹੀਂ ਲੱਗਦਾ ਮੈਂ ਫਿਲਮ ਸਿਰੇ ਚਾੜ੍ਹ ਪਾਊਂਗਾ, ਇਹ ਫਿਲਮ ਤੁਸੀਂ ਆਪ ਹੀ ਸਿਰੇ ਚਾੜ੍ਹਨੀ ਆ। ਤੇ ਸ਼ਾਮਾਂ ਨੂੰ ਜਦੋਂ ਛੇ ਵਜੇ ਫਿਲਮ ਦੀ ਸ਼ੂਟਿੰਗ ਖਤਮ ਹੋ ਗਈ ਦੋਏ ਦਿਨ, ਉਦੋਂ ਫਿਰ ਮੈਂ ਗੁਰੂ ਮਹਾਰਾਜ ਦਾ ਧੰਨਵਾਦ ਕੀਤਾ ਵੀ ਧੰਨਵਾਦ ਗੁਰੂ ਮਹਾਰਾਜ, ਤੁਸੀਂ ਫਿਲਮ ਬਣਾਈ ਆ, ਇਹ ਮੇਰੇ ਕੋਲ ਨਹੀਂ ਬਣਨੀ ਸੀ, ਇਹ ਸਾਡੇ ਕੋਲ ਨਹੀਂ ਬਣਨੀ ਸੀ, ਇਹ ਤੁਸੀਂ ਬਣਾਈ ਆ। ਸੋ ਵੀਰੋ, ਬੜੇ ਔਖੇ ਹੋ ਕੇ ਫਿਲਮ ਸਿਰੇ ਚਾੜ੍ਹੀ। ਹਰ ਬੰਦਾ ਨੈਗੇਟਿਵ ਕਰ ਰਿਹਾ ਸੀ, ਹਰ ਬੰਦਾ ਡਰਾ ਰਿਹਾ ਸੀ, ਚੰਗੇ ਚੰਗੇ ਐਕਟਰ ਸੈੱਟ ਤੋਂ ਭੱਜ ਗਏ, ਪਰ ਗੁਰੂ ਮਹਾਰਾਜ ਨੇ ਆਪ ਹੀ ਇਹ ਫਿਲਮ ਸਿਰੇ ਚਾੜ੍ਹੀ ਆ। ਤੇ ਹੁਣ ਅਸੀਂ ਪੂਰੇ ਪੰਜਾਬ 'ਚ ਅਗਲੇ ਐਤਵਾਰ ਤੋਂ ਇਹ ਫਿਲਮ ਲਾਉਣੀ ਸ਼ੁਰੂ ਕਰ ਦਾਂਗੇ। ਤੇ ਉਹ ਵੀ ਸਾਡੇ ਪੱਲੇ ਕੱਖ ਨਹੀਂ ਹੈਗਾ, ਉਹ ਵੀ ਗੁਰੂ ਮਹਾਰਾਜ ਨੇ ਆਪ ਹੀ ਜੋ ਕਰਨਾ ਕਰਨਾ ਆ। ਉਹ ਜੋ ਪੂਰੇ ਪੰਜਾਬ ਵਿੱਚ ਘੁੰਮ ਘੁੰਮ ਕੇ ਫਿਲਮ ਲਾਈ ਜਾਣੀ ਆ, ਉਹ ਵੀ ਗੁਰੂ ਮਹਾਰਾਜ ਨੇ ਆਪ ਹੀ ਕਰਨਾ ਸਭ ਕੁਛ ਆਪ ਹੀ। ਤੇ ਮੈਨੂੰ ਇੰਨਾ ਪਤਾ ਆ ਕਿ ਇੱਕ ਪਾਸੇ ਅਕਾਲ ਆ ਰਹੀ, ਦੂਜੇ ਪਾਸੇ ਡਾਕੂਆਂ ਦਾ ਮੁੰਡਾ ਆ ਰਹੀ ਆ, ਤੇ ਤੀਜੇ ਪਾਸੇ ਸਾਡੀ ਫਿਲਮ ਦੀ ਚਰਚਾ ਹੋਏਗੀ। ਵੀਰੋ, ਛੋਟੀ ਜਿਹੀ ਫਿਲਮ ਆ, ਛੋਟੇ ਜਿਹੇ ਬਜਟ ਦੀ ਫਿਲਮ ਆ, ਪਰ ਸਾਡੀ ਕਲਾਕਾਰੀ ਦਾ ਬਹੁਤ ਵੱਡਾ ਨਮੂਨਾ ਆ। ਜਦੋਂ ਅਸੀਂ ਪਹਿਲੀ ਵਾਰ ਵੇਖੀ, ਸਾਡੀਆਂ ਅੱਖਾਂ 'ਚੋਂ ਵੀ ਪਾਣੀ ਆ ਗਿਆ ਸੀ। ਜਦੋਂ ਡੇਰਾ ਬੱਲਾ ਸੰਤਾਂ ਵੇਖੀ, ਉਹਨਾਂ ਦੇ ਵੀ ਅੱਖਾਂ 'ਚ ਪਾਣੀ ਆਇਆ। ਹੋਰ ਵੀ ਜਿੱਥੇ ਅਸੀਂ ਵਿਖਾਈ, ਹਰ ਕਿਸੇ ਦੀ ਅੱਖਾਂ 'ਚ ਪਾਣੀ ਆ ਗਿਆ, ਸਾਰੇ ਇਮੋਸ਼ਨਲ ਹੋ ਜਾਂਦੇ ਸੀ। ਮਿਊਜ਼ਿਕ ਬਹੁਤ ਸੋਹਣਾ ਫਿਲਮ ਦਾ, ਡਾਇਲੋਗ ਬਾਜੀ ਬਹੁਤ ਸੋਹਣੀ ਆ, ਬਸ ਕਲਾਕਾਰੀ ਦਾ ਨਮੂਨਾ ਆ। ਬਾਕੀ ਪੈਸੇ ਪੂਸੇ ਸਾਡੇ ਕੁਛ ਨਹੀਂ ਲੱਗੇ ਜੇ ਕਵਾਂਗੇ ਅਸੀਂ ਪੈਸੇ, ਕਿਉਂਕਿ ਉਹ ਪੈਸਿਆਂ ਨਾਲ ਜਿਹੜੇ ਪ੍ਰੋਜੈਕਟ ਆ ਚੰਡੀਗੜ੍ਹੀਏ ਬਣਾਉਂਦੇ ਆ ਨਾ, ਵੱਡਾ ਮਿਊਜ਼ਿਕ, ਵੱਡਾ ਧਾਮ ਜਾਮ ਤੇ ਨੰਗੇਜ ਤੇ ਉਹ ਸਾਡੇ ਵਿੱਚ ਕਪਲ ਆ, ਤੇ ਉਹ ਕਪਲ ਵੀ ਇੱਕ ਜਿਵੇਂ ਪੰਜਾਬ ਵਿੱਚ ਅਸਲੀ ਪਵਿੱਤਰ ਪਿਆਰ ਹੁੰਦਾ, ਉਹੋ ਜਿਹਾ ਦਿਖਾਇਆ ਗਿਆ ਆ। ਵਿਲਨ ਆ, ਵਿਲਨ ਵੀ ਇੱਕ ਵਧੀਆ ਐਕਟਰ ਲਿਆ ਸੀ। ਤੇ ਬਾਕੀ ਇਹ ਫਿਲਮ ਗੁਰੂ ਮਹਾਰਾਜ, GURU RAVIDAS ਮਹਾਰਾਜ ਨੇ ਆਪ ਹੀ ਬਣਾਈ ਆ। ਤੇ ਹੁਣ ਮਹਾਰਾਜ ਅੱਗੇ ਇਹੋ ਹੀ ਪ੍ਰਾਰਥਨਾ ਕਰਦੇ ਆ ਵੀ ਇਹ ਫਿਲਮ ਚਲਾਉਣੀ ਵੀ ਤੁਸੀਂ ਆਪ ਹੀ ਆ, ਬਾਕੀ ਕੌਮ ਪੂਰੀ ਸਾਥ ਦੇਵੇ, ਸਪੋਰਟ ਕਰੇ, ਤੇ ਅਸੀਂ ਇਹ ਫਿਲਮ ਬਹੁਤ ਛੇਤੀ ਪੂਰੇ ਪੰਜਾਬ ਵਿੱਚ, ਸਾਰੇ ਪੰਜਾਬ ਦੇ ਗੁਰੂ ਘਰਾਂ ਵਿੱਚ ਲਾ ਸਕੀਏ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।